ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ ਕਿ ਆਪਾਂ ਹਰ ਰੋਜ਼ ਹੀ ਆਪ ਜੀ ਦੇ ਨਾਲ ਕਿਸੇ ਨਾ ਕਿਸੇ ਵਿਸ਼ੇ ਦੇ ਉੱਤੇ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰਦੇ ਹਾਂ। ਅੱਜ ਵੀ ਦਾਸ ਨੂੰ ਹੁਕਮ ਹੋਇਆ ਹੈ, ਚੱਲ ਰਹੀ ਲੜੀਵਾਰ ਕਥਾ ਭਗਤ ਕਬੀਰ ਜੀ ਦੇ ਪਾਵਨ ਸ਼ਲੋਕਾਂ ਦੀ ਵਿਚਾਰ ਆਪਾਂ ਹਰ ਰੋਜ਼ ਆਪ ਜੀ ਦੇ ਨਾਲ ਵਿਚਾਰ ਨੂੰ ਸਾਂਝੀ ਕਰਦੇ ਹਾਂ। ਅੱਜ ਅਸੀਂ ਚੁਰੰਜਵਾਂ ਸ਼ਲੋਕ ਜਿਸ ਦੀ ਵਿਚਾਰ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ। ਆਓ ਆਪਾਂ ਰਲ ਮਿਲ ਕੇ ਭਗਤ ਕਬੀਰ ਜੀ ਦੇ ਉਸ ਪਾਵਨ ਸ਼ਲੋਕ ਦੀ ਵਿਚਾਰ ਨੂੰ ਪ੍ਰਾਰੰਭ ਕਰੀਏ। ਉਸ ਤੋਂ ਪਹਿਲਾਂ ਇਸ ਪਾਵਨ ਸ਼ਲੋਕ ਨੂੰ ਸੰਗਤੀ ਰੂਪ ਦੇ ਵਿੱਚ ਗਾਇਨ ਕਰਦੇ ਹਾਂ ਤਾਂ ਕਿ ਪਰਮੇਸ਼ਵਰ ਦਾ ਗੁਣਗਾਨ ਕਰਕੇ, ਪਰਮੇਸ਼ਵਰ ਦੇ ਗੀਤ ਨੂੰ ਗਾਇਨ ਕਰਕੇ ਉਸ ਮਾਹੌਲ ਨੂੰ ਐਕਟਿਵ ਕੀਤਾ ਜਾਵੇ, ਉਸ ਮਾਹੌਲ ਨੂੰ ਬਣਾਇਆ ਜਾਵੇ। ਉਸ ਦੇ ਲਈ ਗੁਰਬਾਣੀ ਨੂੰ ਗਾਉਣਾ, ਗੁਰਬਾਣੀ ਨੂੰ ਪੜ੍ਹਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਭਾਵ ਕਿ ਆਪਣੇ ਆਪ ਨੂੰ ਤਿਆਰ ਕਰਨਾ। ਭਗਤ ਕਬੀਰ ਜੀ ਕਹਿੰਦੇ, ਕਬੀਰ ਗੰਗਾ ਤੀਰ ਜੂ ਕਰ ਕਰੈ ਪੀਵੈ ਨਿਰਮਲ ਨੀਰ। ਭਗਤ ਕਬੀਰ ਜੀ ਕਹਿੰਦੇ ਨੇ ਕਿ ਜੇ ਭਾਵੇਂ ਤੂੰ ਗੰਗਾ ਦੇ ਕਿਨਾਰੇ ਜਾ ਕੇ ਆਪਣਾ ਘਰ ਪਾ ਲੈ, ਹੋ ਸਕੇ ਤੂੰ ਗੰਗਾ ਦੇ ਉਸ ਪਵਿੱਤਰ ਜਲ ਨੂੰ ਰੋਜ਼ ਸੇਵਨ ਕਰਦਾ ਰਹਿ। ਕਹਿੰਦੇ ਕੇਵਲ ਤਾਂ ਕੇਵਲ ਘਰ ਪਾਉਣ ਨਾਲ ਜਾਂ ਉੱਥੇ ਦਾ ਜਲ ਪ੍ਰਾਪਤ ਕਰਨ ਨਾਲ ਤੈਨੂੰ ਮੋਖ ਦੀ ਪ੍ਰਾਪਤੀ ਨਹੀਂ ਪ੍ਰਾਪਤ ਹੋ ਸਕਦੀ, ਤੈਨੂੰ ਮੋਕਸ਼ ਨਹੀਂ ਮਿਲ ਸਕਦਾ। ਜੇ ਤੂੰ ਸੱਚੀ ਚਾਹੁੰਦਾ ਹੈ, ਜਨਮ ਮਰਨ ਦੇ ਗੇੜ ਤੋਂ ਬਚਣਾ ਚਾਹੁੰਦਾ ਹੈ, ਤੇ ਉਸ ਦੇ ਲਈ ਤੈਨੂੰ ਚਾਹੀਦਾ ਹੈ ਕਿ ਤੂੰ ਪਰਮੇਸ਼ਵਰ ਦੀ ਭਗਤੀ ਕਰੇ। ਬਿਨ ਹਰ ਭਜਨ ਨਹੀਂ ਛੁਟਕਾਰਾ, ਪਰਮੇਸ਼ਵਰ ਦੇ ਭਜਨ ਤੋਂ ਬਿਨਾਂ ਛੁਟਕਾਰਾ ਨਹੀਂ। ਇਸ ਲਈ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਭਗਤ ਕਬੀਰ ਜੀ, ਕਬੀਰ ਗੰਗਾ ਤੀਰ ਜੂ ਕਰ ਕਰੈ ਪੀਵੈ ਨਿਰਮਲ ਨੀਰ। ਕਹਿੰਦੇ ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੇ ਕਬੀਰ। ਭਗਤ ਕਬੀਰ ਜੀ ਇਹ ਗੱਲ ਕਹਿੰਦਿਆਂ ਹੋਇਆਂ ਉਹਨਾਂ ਨੇ ਆਪਣੀ ਗੱਲ ਨੂੰ ਸਮਾਪਤ ਕੀਤਾ ਕਿ ਬਿਨਾਂ ਭਗਤੀ ਤੋਂ, ਬਿਨਾਂ ਸਿਮਰਨ ਤੋਂ ਅਸੀਂ ਰੱਬ ਨੂੰ ਨਹੀਂ ਪ੍ਰਾਪਤ ਕਰ ਸਕਦੇ। ਰੱਬ ਨੂੰ ਪ੍ਰਾਪਤ ਕਰਨਾ ਹੈ, ਭਾਵ ਉਸ ਦਰ ਦੇ ਉੱਤੇ ਵਾਪਸ ਜਾਣਾ ਜਿਸ ਦਰ ਤੋਂ ਅਸੀਂ ਆਏ ਹਾਂ, ਤੇ ਉਸ ਦਰ ਦੇ ਉੱਤੇ ਜਾਣ ਦੇ ਲਈ ਸਾਨੂੰ ਸਿਮਰਨ ਕਰਨਾ ਪੈਣਾ ਹੈ, ਭਜਨ ਬੰਦਗੀ ਕਰਨੀ ਪੈਣੀ ਹੈ, ਤਾਂ ਹੀ ਸਾਡਾ ਜਿਹੜਾ ਇਹ ਜੀਵਨ ਹੈ ਜੋ ਇਸ ਸਰੀਰ ਵਿੱਚ ਆ ਕੇ ਟਰੈਵਲ ਕਰਦਾ ਪਿਆ, ਯਾਤਰਾ ਕਰਦਾ ਪਿਆ, ਜੇਕਰ ਇਸ ਜਨਮ ਦੇ ਵਿੱਚ ਇਸੇ ਸਮੇਂ ਵਿੱਚ ਜੇਕਰ ਰੱਬ ਦੀ ਪ੍ਰਾਪਤੀ ਹੋ ਗਈ, ਭਾਵ ਅਸੀਂ ਜਨਮ ਮਰਨ ਦੇ ਗੇੜ ਵਿੱਚ ਬਚ ਗਏ ਤੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦਾ ਆਸਰਾ ਸਾਨੂੰ ਮਿਲ ਗਿਆ, ਤੇ ਭਾਗਾਂ ਵਾਲਿਓ ਤੁਸੀਂ ਆਪਣਾ ਜਿਹੜਾ ਜੀਵਨ ਹੈ, ਜੀਵਨ ਮਨੋਰਥ ਜਿਹੜਾ ਲੈ ਕੇ ਤੁਸੀਂ ਸੰਸਾਰ ਵਿੱਚ ਆਏ, ਉਸ ਨੂੰ ਤੁਸੀਂ ਪੂਰਾ ਕਰ ਸਕਦੇ ਹੋ। ਨਹੀਂ ਤਾਂ ਦੇਖੋ, ਜਦੋਂ ਸਾਨੂੰ ਪਤਾ ਹੀ ਲੱਗ ਜਾਵੇ ਕਿ ਸਾਡਾ ਰਸਤਾ ਕਿਹੜਾ ਹੈ, ਅਸੀਂ ਜਾਣਾ ਕਿੱਥੇ ਆ, ਪਤਾ ਹੈ, ਫਿਰ ਅਸੀਂ ਸਾਰੇ ਹੀ ਉਸ ਰਸਤੇ ਵੱਲ ਕਿਉਂ ਨਹੀਂ ਦੌੜਦੇ, ਉਸ ਰਸਤੇ ਵੱਲ ਕਿਉਂ ਨਹੀਂ ਭੱਜਦੇ, ਉਸ ਰਸਤੇ ਨੂੰ ਕਿਉਂ ਨਹੀਂ ਪ੍ਰਾਪਤ ਕਰਦੇ? ਪਤਾ ਹੈ ਮੰਜ਼ਿਲ ਸਾਡੇ ਸਾਹਮਣੇ ਹੈ, ਫਿਰ ਵੀ ਉਸ ਮੰਜ਼ਿਲ ਤੋਂ ਅਸੀਂ ਕੋਹਾਂ ਦੂਰ ਹਾਂ। ਕਿਸ ਚੀਜ਼ ਦੀ ਘਾਟ ਹੈ ਜਿਸ ਨੂੰ ਅਸੀਂ ਤਿਆਗਣਾ ਨਹੀਂ ਚਾਹੁੰਦੇ, ਜਿਸ ਦੇ ਨਾਲ ਪ੍ਰੀਤ ਪਾਈ ਹੋਈ ਹੈ, ਗੂੜ੍ਹੀ ਪ੍ਰੀਤ ਹੈ, ਜਿਸ ਨੂੰ ਤਿਆਗਣ ਨਾਲ ਸ਼ਾਇਦ ਸਾਨੂੰ ਇੰਝ ਲੱਗਦਾ ਕਿ ਉਹ ਸਾਤੋਂ ਵਿਛੜ ਜਾਵੇਗਾ ਤੇ ਦੁਬਾਰਾ ਸਾਨੂੰ ਉਹ ਚੀਜ਼ ਪ੍ਰਾਪਤ ਨਹੀਂ ਹੋਵੇਗੀ। ਸ਼ਾਇਦ ਰੱਬ ਜੀ ਸਾਡੇ ਕੋਲੋਂ ਦਾਤਾਂ ਖੋਹ ਰਹੇ ਨੇ। ਭਾਗਾਂ ਵਾਲਿਓ, ਤਿਆਗਣਾ ਕਿਸੇ ਨੂੰ ਬਾਹਰੋਂ ਬਾਹਰ ਬਾਹਰ ਕੱਢਣਾ ਨਹੀਂ ਵੀ ਕਿਸੇ ਨੂੰ ਘਰੋਂ ਬਾਹਰ ਕੱਢ ਦਿੱਤਾ ਸੀ, ਕਿਸੇ ਨੂੰ ਕਹਿ ਦਿੱਤਾ ਵੀ ਜਾ ਵੀ ਮੈਂ ਤੇਰੇ ਨਾਲ ਨਹੀਂ ਬੋਲਣਾ, ਤੈਨੂੰ ਨਹੀਂ ਬੁਲਾਉਣਾ। ਤਿਆਗਣਾ ਹੁੰਦਾ ਹੈ ਜਿਵੇਂ ਪਰਿਵਾਰ ਦੇ ਵਿੱਚ ਆਪਾਂ ਰਹਿੰਦੇ ਹਾਂ, ਸੰਸਾਰ ਵਿੱਚ ਰਹਿੰਦੇ ਹਾਂ, ਸੰਸਾਰ ਸਮੁੰਦਰ ਜਿਹੜਾ ਇਹ ਸੰਸਾਰ ਤਲਾਬ ਲਾ ਲਓ, ਸਮੁੰਦਰ ਲਾ ਲਓ, ਭਾਵੇਂ ਤੁਸੀਂ ਜੋ ਤੁਸੀਂ ਇਹਨੂੰ ਕਹਿਣਾ ਚਾਹੁੰਦੇ ਹੋ, ਇਹ ਸਾਰਾ ਮਾਇਆ ਨਾਲ ਭਰਿਆ ਹੋਇਆ। ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਹੈ, ਮਾਇਆ ਦਾ ਮਾਇਆ ਹੀ ਮਾਇਆ ਪਸਰੀ ਪਈ ਹੈ। ਪਰ ਇਹਦੇ ਵਿੱਚੋਂ ਰਹਿੰਦਿਆਂ ਹੋਇਆਂ, ਸ੍ਰਿਸ਼ਟੀ ਦੇ ਵਿੱਚ ਰਹਿੰਦਿਆਂ ਹੋਇਆਂ, ਉਹ ਇੱਕ ਅਕਾਲ ਪੁਰਖ ਵੀ ਹੈ ਜੋ ਸਭ ਕੁਝ ਦੇਖ ਰਿਹਾ ਹੈ, ਸਭ ਸਭਨਾਂ ਵਿੱਚ ਉਸ ਦਾ ਵਾਸ ਹੈ। ਕਿਉਂਕਿ ਆਪਾਂ ਗੁਰਬਾਣੀ ਪੜ੍ਹਦੇ ਹਾਂ ਤੇ ਮਹਾਰਾਜ ਜੀ ਕਹਿੰਦੇ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਫਿਰ ਭਲਾ ਜਦ ਸਾਰਿਆਂ ਦੇ ਵਿੱਚ ਉਹਦਾ ਪ੍ਰਕਾਸ਼ ਹੈ, ਸਾਰਿਆਂ ਦੇ ਵਿੱਚ ਉਹਦੀ ਜੋਤ ਹੈ, ਫਿਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਉਹ ਕਿਸੇ ਵਿਸ਼ੇਸ਼ ਸਥਾਨ ਤੇ ਬੈਠਿਆ ਹੋਵੇਗਾ। ਭਾਗਾਂ ਵਾਲੇ, ਘਟ ਘਟ ਮੈਂ ਹਰਜੂ ਬਸੈ। ਉਹ ਰੱਬ ਜਿਹੜਾ ਹੈ, ਉਹ ਜਿੰਦ ਜਿਹੜੀ ਹੈ, ਜੋ ਆਤਮਾ ਜੋ ਮਹਾਰਾਜ ਨੇ ਸਾਡੇ ਇਸ ਸਰੀਰ ਦੇ ਵਿੱਚ ਪਾਈ ਹੈ, ਉਹ ਹਰ ਇੱਕ ਜੀ ਦੇ ਵਿੱਚ ਉਹ ਜਿਹੜੀ ਜੋਤ ਹੈ ਉਹ ਪ੍ਰਕਾਸ਼ਮਾਨ ਹੈ। ਹੁਣ ਉਸ ਜੋਤ ਨੂੰ ਉਸਦੇ ਅਸਲ ਟਿਕਾਣੇ ਤੇ ਪਹੁੰਚਾਉਣਾ, ਉਸ ਨੂੰ ਸਹੀ ਰਸਤੇ ਉੱਤੇ ਤੋਰਨਾ, ਇਹ ਮਨੁੱਖ ਦੇ ਹੱਥ ਵਿੱਚ ਹੈ। ਕਿੰਨੀ ਛੇਤੀ ਅਸੀਂ ਜੋ ਮਹਾਰਾਜ ਨੇ ਸਾਨੂੰ ਹੋਮਵਰਕ ਦਿੱਤੀ। ਦੇਖੋ, ਜੋ ਸਾਡੇ ਨਾਲ ਇਸ ਸੰਸਾਰ ਦੇ ਵਿੱਚ ਹਜੇ ਹਜੇ ਤੱਕ, ਹੁਣ ਤੱਕ ਇਸ ਸੰਸਾਰ ਦੇ ਵਿੱਚ ਜੋ ਸਾਡੇ ਨਾਲ ਵਾਪਰਿਆ, ਭਾਵੇਂ ਸਾਡੇ ਨਾਲ ਕੋਈ ਦੁਰਘਟਨਾ ਹੋਈ ਹੈ, ਸਾਡੇ ਨਾਲ ਕੋਈ ਕੋਈ ਇਹੋ ਜਿਹੀ ਘਟਨਾ ਵਾਪਰੀ ਹੈ ਜਿਸ ਨੇ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਇਆ ਹੋਵੇ, ਜਾਂ ਫਿਰ ਇੰਜ ਕਹਿ ਲਓ ਜਿਸ ਦੇ ਨਾਲ ਸਾਨੂੰ ਸਮਾਜ ਦੇ ਵਿੱਚ ਛੋਟਾਪਨ ਮਹਿਸੂਸ ਹੋਇਆ ਹੋਵੇ, ਜਿਸ ਦੇ ਨਾਲ ਸਾਨੂੰ ਇੰਜ ਲੱਗਿਆ ਹੋਵੇ ਕਿ ਇਹਦੇ ਵਿੱਚ ਮੇਰੀ ਜਿਹੜੀ ਹੈ ਬਹੁਤ ਜ਼ਿਆਦਾ ਨਿਰਾਦਰੀ ਹੋਈ ਹੈ। ਭਾਗਾਂ ਵਾਲਿਓ, ਸੰਸਾਰ ਦੇ ਵਿੱਚ ਕੋਈ ਇੱਕ ਵੀ ਜੀਵ ਇਹੋ ਜਿਹਾ ਨਹੀਂ ਹੈ ਜਿਹੜਾ ਪਰਮੇਸ਼ਵਰ ਦੇ ਹੁਕਮ ਤੋਂ ਬਿਨਾਂ ਹੋਵੇ, ਪਰਮੇਸ਼ਵਰ ਦੀ ਰਜ਼ਾ ਤੋਂ ਬਿਨਾਂ ਹੋਵੇ। ਇਸ ਸੰਸਾਰ ਦੇ ਵਿੱਚ ਜਿੰਨੇ ਵੀ ਜੀਵ ਨੇ, ਉਹਨਾਂ ਦਾ ਲੇਖਾ ਜੋਖਾ ਹੈ ਜਿਹੜਾ ਉਹ ਮਾਲਕ ਨੇ ਪਹਿਲਾਂ ਹੀ ਲਿਖ ਦਿੱਤਾ ਹੈ। ਮਾਲਕ ਨੇ ਪਹਿਲਾਂ ਹੀ ਸਾਰੀ ਵਿਉਂਤ ਕੱਢੀ ਹੋਈ ਹੈ ਕਿ ਇਹਦੇ ਨਾਲ ਕਿਸ ਸਮੇਂ, ਕਦੋਂ, ਕਿੱਥੇ ਕੀ ਹੋਣਾ ਹੈ, ਸਭ ਕੁਝ ਮਹਾਰਾਜ ਨੇ ਪਹਿਲਾਂ ਲਿਖ ਦਿੱਤਾ। ਇਹ ਤਾਂ ਮਨੁੱਖ ਹੈ ਜਿਹੜਾ ਇਸ ਸੰਸਾਰ ਨੂੰ ਸਭ ਕੁਝ ਮੰਨ ਕੇ ਬੈਠ ਗਿਆ ਹੈ। ਮਹਾਰਾਜ ਨੇ ਕਿਹਾ, ਸਾਨੂੰ ਸਮਝਾਇਆ ਹੈ ਕਿ ਸੰਸਾਰ ਨੂੰ ਹੀ ਸਭ ਕੁਝ ਨਹੀਂ ਮੰਨਣਾ। ਸੰਸਾਰ ਵਿੱਚ ਰਹਿੰਦਿਆਂ ਹੋਇਆਂ ਆਪ ਜੀ ਨੇ ਇਹੋ ਜਿਹਾ ਮੁਕਾਮ ਪੈਦਾ, ਮੁਕਾਮ ਦੇ ਉੱਤੇ ਜਾਣਾ ਹੈ, ਭਾਵ ਮੁਕਾਮ ਪ੍ਰਾਪਤ ਕਰਨਾ ਹੈ, ਇਹੋ ਜਿਹੀ ਸਥਿਤੀ ਦੇ ਉੱਤੇ ਤੁਸੀਂ ਪੁੱਜਣਾ ਹੈ ਜਿਸ ਸਥਿਤੀ ਤੇ ਜਾ ਕੇ ਤੁਹਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਾ ਰਹਿ ਜਾਵੇ, ਭਾਵ ਸਭ ਕੁਝ ਹੁੰਦਿਆਂ ਹੋਇਆਂ ਵੀ ਸਭ ਕੁਝ ਤੁਸੀਂ ਤਿਆਗਿਆ ਹੋਵੇ। ਇਹ ਹੈ ਤਿਆਗ। ਸੰਸਾਰ ਦੀ ਹਰ ਇੱਕ ਵਸਤੂ ਤੁਹਾਡੇ ਕੋਲ ਹੋਵੇ, ਸਭ ਕੁਝ ਹੋਵੇ, ਪਰ ਤੁਸੀਂ ਉਹਦੇ ਨਾਲ ਨਾ ਜੁੜੇ ਹੋਣ। ਭਾਵ ਤੁਹਾਡੀ ਸੂਰਤ, ਤੁਹਾਡਾ ਧਿਆਨ ਪਰਮੇਸ਼ਵਰ ਨਾਲ ਹੋਵੇ, ਪਰਮੇਸ਼ਵਰ ਵਿੱਚ ਜੁੜਿਆ ਹੋਵੇ, ਤੁਹਾਡੀ ਸੂਰਤ ਹਮੇਸ਼ਾ ਪਰਮੇਸ਼ਵਰ ਵਿੱਚ ਜੁੜੀ ਹੋਵੇ। ਫਿਰ ਤੁਹਾਡੇ ਕੀਤੇ ਹੋਏ ਹਰ ਇੱਕ ਕਰਮ, ਭਾਵੇਂ ਤੁਹਾਡਾ ਕਰਮ ਮਾੜਾ ਵੀ ਹੋਵੇ, ਤੁਹਾਡੇ ਕੋਲ ਮਾੜਾ ਕਰਮ ਹੋ ਜਾਵੇ, ਤੁਹਾਡੇ ਕੋਲ ਗਲਤੀ ਹੋ ਜਾਵੇ, ਮਹਾਰਾਜ ਜੀ ਸਕਸ਼ਮ ਨੇ, ਕਿਰਪਾ ਕਰਨ ਵਾਲੇ ਨੇ ਕਿ ਮਾੜੇ ਤੇਰੇ ਕੀਤੇ ਕਰਮਾਂ ਨੂੰ ਵੀ ਉਹ ਸਹੀ ਪਾਸੇ ਲਾ ਦਿੰਦੇ ਨੇ, ਇੰਨੀ ਸਮਰੱਥਾ ਰੱਖਦੇ ਨੇ ਮਹਾਰਾਜ। ਜਿਵੇਂ ਕਿ ਮੈਂ ਤੁਹਾਨੂੰ ਕੱਲ੍ਹ ਵੀ ਸਮਝਾਇਆ ਸੀ ਵੀ ਅੱਖ ਝਮਕਣ ਸਮੇਂ ਜਿੰਨਾ ਸਮਾਂ ਜਿੰਨਾ ਹੁੰਦਾ ਨਾ, ਇੰਨੇ ਸਮੇਂ ਦੇ ਵਿੱਚ ਉਹ ਪੂਰੀ ਸ੍ਰਿਸ਼ਟੀ ਨੂੰ ਪੈਦਾ ਕਰ ਸਕਦੇ ਨੇ ਤੇ ਇੰਨੇ ਸਮੇਂ ਦੇ ਵਿੱਚ ਹੀ ਪੂਰੀ ਸ੍ਰਿਸ਼ਟੀ ਦਾ ਉਹ ਨਾਸ ਕਰ ਸਕਦੇ ਨੇ। ਤੇ ਕੀ ਸਾਡੇ ਉਹ ਜਿਹੜੇ ਇੰਨੇ ਜਨਮਾਂਤਰਾਂ ਤੋਂ ਅਸੀਂ ਅਣਜਾਣ ਪੁਣੇ ਚੋਂ, ਜਾਣ ਪੁਣੇ ਚੋਂ, ਜਾਂ ਸਾਡੀ ਜਿਹੜੇ ਅੰਦਰ ਇਹੋ ਜਿਹੀ ਲਾਲਸਾ ਜਾਗ ਗਈ, ਸਾਡੇ ਅੰਦਰ ਲਾਲਚ ਆ ਗਿਆ, ਕਾਮ ਆ ਗਿਆ, ਕ੍ਰੋਧ ਆ ਗਿਆ, ਲੋਭ ਆ ਗਿਆ, ਮੋਹ ਆ ਗਿਆ, ਜਿਸ ਨੇ ਸਾਡੀ ਮੱਤ ਨੂੰ ਮਾਰ ਦਿੱਤਾ, ਜਿਸ ਨੇ ਸਾਡਾ ਆਪਣਾ ਆਪ ਭੁਲਾ ਦਿੱਤਾ, ਜਿਸ ਨੇ ਸਾਨੂੰ ਕੁਰਾਹੇ ਪਾ ਦਿੱਤਾ, ਕਿਤੇ ਨਾ ਕਿਤੇ ਘਾਟ ਸਾਡੇ ਵਿੱਚ ਆਈ ਹੈ ਨਾ। ਉਹ ਜੋਤ ਜਿਹੜੀ ਪਵਿੱਤਰ ਜੋਤ ਸੀ, ਉਹ ਮਲੀਨ ਹੋਈ। ਕਿਵੇਂ ਹੋਈ? ਜਦੋਂ ਗੁਰੂ ਗੁਰੂ ਪਾਤਸ਼ਾਹ ਜੀ ਨੇ ਇਸ ਜੋਤ ਨੂੰ ਸੰਸਾਰ ਦੇ ਵਿੱਚ ਵਿਚਰਨ ਦੇ ਲਈ ਭੇਜਿਆ, ਜਿਸ ਨੂੰ ਜਿਉਂ ਹੀ ਪਰਮੇਸ਼ਵਰ ਤੋਂ ਇਹਦੀ ਵਿੱਤ ਪਈ, ਇਹ ਜੋਤ ਸੰਸਾਰ ਵਿੱਚ ਆ ਕੇ ਮਾਇਆ ਦੇ ਨਾਲ ਮਿਲ ਕੇ ਰਹਿ ਗਈ। ਮਾਇਆ ਨੂੰ ਇਸਨੇ ਆਪਣਾ ਅਸਲ ਖਸਮ ਬਣਾ ਲਿਆ ਤੇ ਮਾਇਆ ਦੇ ਖਸਮ ਨੂੰ ਭੁਲਾ ਦਿੱਤਾ। ਭਾਗਾਂ ਵਾਲਿਓ, ਇਸ ਲਈ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਕਿ ਖਲਕਤ ਵਿੱਚ ਰਹਿ ਕੇ ਤੁਸੀਂ ਖਲਕ ਦੇ ਦਰਸ਼ਨ ਕਰਨੇ ਨੇ, ਬਾਹਰੋਂ ਨਹੀਂ। ਜੋ ਤੇਰੇ ਅੰਦਰ ਹੈ ਉਹੀ ਬਾਹਰ ਹੈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਇਹ ਗੁਰੂ ਦਾ ਉਪਦੇਸ਼ ਸਾਨੂੰ ਦੱਸਦਾ ਹੈ ਕਿ ਉਹ ਬਾਹਰ ਵੀ ਹੈ ਤੇ ਸਾਡੇ ਅੰਦਰ ਵੀ ਹੈ। ਬਸ ਲੋੜ ਹੈ ਖੋਜਣ ਦੀ ਬੰਦੇ, ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ, ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗਿਰੀ ਨਾ ਹੈ। ਇਹ ਜੋ ਸੰਸਾਰ ਤੂੰ ਵੇਖਦਾ ਪਿਆ ਹੈ, ਤੈਨੂੰ ਇਸ ਦੀ ਪਹਿਚਾਣ ਆ ਜਾਵੇਗੀ ਵੀ ਇਹ ਤਾਂ ਇੱਕ ਸਾਰਾ ਇੱਕ ਮੇਲੇ ਦੀ ਤਰ੍ਹਾਂ ਹੈ, ਬਾਜ਼ਾਰ ਦੀ ਤਰ੍ਹਾਂ ਹੈ, ਜੋ ਕੁਝ ਸਮੇਂ ਦੇ ਵਿੱਚ ਹੀ ਮਿਟ ਜਾ ਹੈ। ਤਾਂ ਸਾਰੀ ਹੀ ਮਾਇਆ ਹੈ, ਪਰ ਉਹ ਵਿਰਲੇ ਮਹਾਜਨ ਨੇ, ਮਹਾਂਪੁਰਖ ਨੇ, ਜਿਨ੍ਹਾਂ ਨੇ ਇੱਥੇ ਤੱਕ ਪਹੁੰਚ ਕੀਤੀ ਹੈ, ਜਿਨ੍ਹਾਂ ਨੇ ਉਸ ਦਰਵਾਜ਼ੇ ਨੂੰ ਖੜਕਾਇਆ ਹੈ, ਜਿਨ੍ਹਾਂ ਨੇ ਆਪਣੇ ਆਪ ਦਾ ਤਿਆਗ ਕੀਤਾ ਹੈ, ਆਪਣੇ ਆਪ ਨੂੰ ਪਰਮੇਸ਼ਵਰ ਦੇ ਹਵਾਲੇ ਕਰ ਦਿੱਤਾ ਹੈ, ਉਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਮਝ ਸਕਦੇ ਨੇ ਭਾਗਾਂ ਵਾਲੇ। ਇਸ ਲਈ ਮਹਾਰਾਜ ਜੀ ਨੇ ਸਾਨੂੰ ਬਾਰ-ਬਾਰ ਮਹਾਰਾਜ ਜੀ ਸਾਨੂੰ ਇਹ ਗੱਲ ਸਮਝਾਉਂਦੇ ਨੇ ਕਿ ਭਾਈ ਇਹ ਜਿੰਦ ਬੜੀ ਕਮਜ਼ੋਰ ਹੋ ਚੁੱਕੀ ਹੈ। ਹੁਣ ਹੁਣ ਕੀ ਹੈ, ਹੁਣ ਅਸਲ ਇਹਦਾ ਜਿਹੜਾ ਦੁਵਿਧਾ ਦੇ ਵਿੱਚ ਪੈਣ ਦਾ ਕਾਰਨ ਹੈ, ਪਰਮਾਤਮਾ ਤੋਂ ਵਿੱਥ ਹੈ। ਕਿਉਂ ਨਹੀਂ ਇਹ ਇਹਦਾ ਜਿਹੜਾ ਮੁੱਖ ਜਿਹੜਾ ਹੈ ਪਰਮਾਤਮਾ ਵੱਲ ਨਹੀਂ ਹੋ ਰਿਹਾ ਇਸ ਜਿੰਦ ਦਾ, ਉਹ ਕਾਰਨ ਕੀ ਹੈ? ਕਬੀਰ ਹਰਨਾ ਦੁਬਲਾ ਇਹ ਹਰਿਆਰਾ ਤਾਲ, ਜਿਹੜੀ ਮਤਲਬ ਕਿ ਇਹ ਹਰਿਆਲੀ ਹੈ ਨਾ ਮਾਇਆ ਦੀ, ਜਿਹੜੀ ਚਾਰੇ ਪਾਸੇ ਪਸਰੀ ਪਈ ਹੈ, ਉਹ ਹਰਿਆਲੀ ਮਾਇਆ ਦੀ ਜਿਹੜੀ ਹੈ ਨਾ, ਕਬੀਰ ਹਰਨਾ ਦੁਬਲਾ, ਇਹ ਜਿਹੜੀ ਜਿੰਦ ਹੈ ਇਹ ਜਿਹੜੀ ਹੈ ਦੁਬਲੀ ਹੋ ਗਈ, ਕਮਜ਼ੋਰ ਹੋ ਗਈ ਹੈ, ਹੁਣ ਇਹਦੇ ਵਿੱਚ ਤਾਕਤ ਨਹੀਂ ਰਹੀ। ਤੇ ਤਾਕਤ ਕਿਵੇਂ ਆਵੇਗੀ? ਤਾਕਤ ਆਵੇਗੀ ਸਿਮਰਨ ਕਰਨ ਨਾਲ, ਭਜਨ ਕਰਨ ਨਾਲ, ਪਰਮੇਸ਼ਵਰ ਦੇ ਵਿੱਚ ਚਿੱਤ ਟਿਕਾਏ ਰੱਖਣ ਨਾਲ, ਫਿਰ ਜਾ ਕੇ ਰੰਗ ਲੱਗਦਾ ਹੈ ਭਾਗਾਂ ਵਾਲਿਓ। ਸੋ ਮੈਂ ਆਸ ਕਰਦਾ ਕਿ ਅੱਜ ਦੇ ਸ਼ਲੋਕ ਦੇ ਰਾਹੀਂ ਆਪਾਂ ਬਹੁਤ ਕੁਝ ਸਿੱਖਿਆ ਹੋਵੇਗਾ। ਜੇ ਕੋਈ ਵਿਚਾਰ ਆਪ ਜੀ ਨੂੰ ਚੰਗੀ ਲੱਗੀ ਹੋਵੇ ਤੇ ਇਸ ਵਿਚਾਰ ਨੂੰ ਆਪ ਜੀ ਕੋਸ਼ਿਸ਼ ਕਰਨਾ, ਕਿਰਪਾ ਕਰਨਾ ਕਿ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ ਤੇ ਹੋ ਸਕੇ ਇਸ ਵਿਚਾਰ ਨੂੰ ਆਪਣੇ ਹਰ ਇੱਕ ਮਿੱਤਰ ਦੋਸਤ ਦੇ ਕੋਲ ਪਹੁੰਚਾਉਣਾ, ਤਾਂ ਕਿ ਅਸੀਂ ਹੋਰਾਂ ਸਾਰੀਆਂ ਵਸਤੂਆਂ ਨੂੰ ਛੱਡ ਕੇ ਅਸੀਂ ਉਸ ਘਰ ਵੱਲ ਚੱਲੀਏ, ਉਸ ਮਹਿਲ ਵੱਲ ਚੱਲੀਏ, ਜਿੱਥੇ ਜਾ ਕੇ ਨਾ ਇਹ ਸਾਰੀਆਂ ਤਕਲੀਫਾਂ, ਟੈਨਸ਼ਨਾਂ, ਇਹ ਰੋਜ਼ ਦੇ ਨਿਤ ਨਿਤਾ ਪ੍ਰਤੀ ਦੇ ਝਗੜੇ, ਰੋਜ਼ ਦੀਆਂ ਲੜਾਈਆਂ, ਹਰ ਰੋਜ਼ ਕਿਸੇ ਨੂੰ ਛੋਟਾ ਵੱਡਾ ਦਿਖਾਉਣਾ, ਜਾਤ ਪਾਤ ਦਾ ਭੇਦਭਾਵ ਪਾਉਣਾ, ਲੋਕਾਂ ਨੂੰ ਕੁਰਾਹੇ ਪਾਏ ਰੱਖਣਾ, ਅਗਿਆਨਤਾ ਦੇ ਵਸ ਰੱਖਣਾ, ਗਿਆਨ ਦੀ ਗਿਆਨ ਦੀ ਘਾਟ ਹੋਣਾ, ਇਹ ਜੋ ਕੁਝ ਵੀ ਅਸੀਂ ਸੰਸਾਰ ਵਿੱਚ ਵੇਖ ਰਹੇ ਹਾਂ ਨਾ ਭਾਗਾਂ ਵਾਲੇ, ਜੋ ਕੁਝ ਬੀਤ ਰਿਹਾ ਹੈ, ਜੋ ਅਸੀਂ ਰੋਜ਼ ਹਰ ਰੋਜ਼ ਆਪਣੇ ਜੀਵਨ ਦੇ ਵਿੱਚ ਵੇਖਦੇ ਹਾਂ, ਕਿਉਂ ਨਹੀਂ ਅਸੀਂ ਸਹੀ ਰਾਹ ਦੇ ਉੱਤੇ ਤੁਰਦੇ, ਕਿਉਂ ਨਹੀਂ ਅਸੀਂ ਸਿੱਧੇ ਰਾਹ ਪੈਂਦੇ, ਕਿਸ ਗੱਲੋਂ ਸਾਡੇ ਅੰਦਰ ਕਮੀ ਆ ਜਾਂਦੀ ਹੈ? ਇਹਨਾਂ ਕਮੀਆਂ ਦੇ ਉੱਤੇ ਕੰਮ ਕਰਨ ਦੀ ਲੋੜ ਹੈ। ਇਹਨਾਂ ਬਾਰੇ ਅੱਜ ਜਿਹੜਾ ਸਮਾਂ ਹੈ ਉਹ ਇਹਨਾਂ ਨੂੰ ਸੁਲਝਾਉਣ ਦੀ ਲੋੜ ਹੈ ਕਿ ਕਿਵੇਂ ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਨਾਲ ਜੋੜੀਏ, ਹੋਰਾਂ ਨੂੰ ਜੋੜੀਏ ਤੇ ਉਹ ਅਨਮੋਲ ਰਤਨ ਹੀਰੇ ਜਿਹੜੇ ਅਸੀਂ ਜਿਨ੍ਹਾਂ ਦੀ ਕੀਮਤ ਅੱਜ ਕੱਲ੍ਹ ਦੇ ਰੁਪਈਆਂ ਪੈਸਾ ਨੋਟਾਂ ਦੇ ਨਾਲ ਅਸੀਂ ਜੋੜ ਦਿੱਤੀ ਹੈ, ਜਿਹੜੇ ਰਤਨ ਹੀਰੇ ਦੀ ਗੱਲ ਪਰਮੇਸ਼ਵਰ ਬਾਣੀ ਵਿੱਚ ਕਰਦੇ ਨੇ, ਜੇ ਉਹ ਰਤਨ ਹੀਰੇ ਤੁਹਾਨੂੰ ਲੱਭਣ ਲੱਗਣ ਪੈਣ ਨਾ, ਤੁਸੀਂ ਸੰਸਾਰ ਦੀ ਹਰ ਇੱਕ ਵਸਤੂ ਨੂੰ ਤਿਆਗ ਸਕਦੇ ਹੋ। ਤੁਹਾਨੂੰ ਸੰਸਾਰ ਦੀਆਂ ਵਸਤੂਆਂ ਉਹਨਾਂ ਦੇ ਵਿੱਚ ਇੰਨਾ ਆਨੰਦ ਨਹੀਂ ਆਉਣਾ, ਉਹਨਾਂ ਦੇ ਉਹਨਾਂ ਦੇ ਆਨੰਦ ਨੂੰ ਤੁਸੀਂ ਤੁੱਛ ਮਾਤਰ ਕੁਝ ਸਮੇਂ ਦੇ ਲਈ ਤੁਹਾਨੂੰ ਸਮਝ ਆ ਜਾਵੇਗੀ। ਤੇ ਜਿਹੜਾ ਪਰਮੇਸ਼ਵਰ ਦਾ ਨਾਮ ਰੰਗ ਦਾ ਰਤਨ ਹੈ ਨਾ, ਹੀਰਾ ਹੈ, ਲਵਨ ਰਤਨ ਨਿਰਮੋਲਕ ਰਤਨ ਅਮੋਲ, ਜਿਹੜਾ ਅਮੋਲਕ ਨਿਰਮੋਲਕ ਹੀਰਾ ਹੈ, ਉਹ ਜਿਹੜਾ ਨਿਰਮੋਲਕ ਹੀਰਾ ਹੈ ਜਿਸ ਨੂੰ ਉਹ ਲੱਭ ਜਾਂਦਾ ਹੈ, ਉਸਦੇ ਸਾਰੇ ਕੀਤੇ ਗੁਨਾਹਾਂ ਨੂੰ ਮਾਫ ਕਰਕੇ ਉਸ ਜੋਤ ਨੂੰ ਪਰਮੇਸ਼ਵਰ ਦੀ ਜੋਤ ਵਿੱਚੋਂ ਮਿਲਾ ਦਿੰਦਾ ਹੈ, ਜਿਸ ਦੇ ਵਿੱਚ ਉਹ ਇਹੋ ਜਿਹੇ ਖਜ਼ਾਨੇ ਦਾ ਮਾਲਕ ਹੁੰਦਾ ਹੈ ਜਿਸ ਖਜ਼ਾਨੇ ਦੇ ਵਿੱਚੋਂ ਖਜ਼ਾਨਾ ਕਦੇ ਮੁੱਕਦਾ ਹੀ ਨਹੀਂ, ਜਿਸ ਦੇ ਭੰਡਾਰਾਂ ਦੇ ਵਿੱਚੋਂ ਕਦੇ ਤਰੁੱਟੀ ਆਉਂਦੀ ਨਹੀਂ, ਕਮੀ ਆਉਂਦੀ ਨਹੀਂ, ਜਿਸ ਦੇ ਮਹਿਲਾਂ ਵਿੱਚੋਂ ਕਿਸੇ ਚੀਜ਼ ਦੀ ਘਾਟ ਨਹੀਂ, ਜਿਸ ਨੂੰ ਜੋ ਵਸਤੂ ਚਾਹੀਦੀ ਹੈ ਉਹ ਵਸਤੂ ਪ੍ਰਾਪਤ ਕਰ ਸਕਦਾ ਹੈ, ਜਿੱਥੇ ਸਾਰੇ ਅਮੀਰ ਨੇ, ਗਰੀਬ ਕੋਈ ਵੀ ਨਹੀਂ, ਜਿੱਥੇ ਚਿੰਤਾ ਫਿਕਰ ਜਾਂ ਗਰਮੀ ਸਰਦੀ ਕਿਸੇ ਚੀਜ਼ ਦਾ ਕੋਈ ਪ੍ਰਭਾਵ ਨਹੀਂ, ਭਾਵ ਜਿਹੜੀਆਂ ਉਹ ਰੂਹਾਂ ਨੇ ਹਮੇਸ਼ਾ ਹੀ ਅਕਾਲ ਪੁਰਖ ਵਿੱਚ ਜੁੜੀਆਂ ਰਹਿੰਦੀਆਂ ਨੇ।
ਇਹੋ ਜਿਹਾ ਸ਼ਹਿਦ ਹਰ ਇੱਕ ਦੇ ਘਰ ਵਿੱਚ ਹੋਵੇ, ਹਰ ਇੱਕ ਦੇ ਹਿਰਦੇ ਰੂਪੀ ਘਰ ਵਿੱਚ ਵਸਿਆ ਹੋਵੇ, ਤਾਂ ਕਿ ਬਾਹਰੀ ਤੌਰ ਤੇ ਰਹਿਣ ਵਾਲੇ ਘਰਾਂ ਵਿੱਚ ਲੜਾਈਆਂ ਝਗੜੇ ਹੋਣ, ਬਾਹਰੀ ਤੌਰ ਤੋਂ ਸਾਡਾ ਭੇਦਭਾਵ ਹੋਵੇ, ਜੋ ਮਰਜ਼ੀ ਹੋਵੇ, ਪਰ ਅੰਦਰੀ ਤੌਰ ਤੋਂ ਜਿਹੜਾ ਘਰ ਹੈ ਉਹ ਸਾਡਾ ਪਰਮੇਸ਼ਵਰ ਦਾ ਘਰ ਹੋਣਾ ਚਾਹੀਦਾ ਹੈ। ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਇਹੋ ਜਿਹੀ ਸਾਡੀ ਭਾਵਨਾ ਨਹੀਂ ਹੋਣੀ ਚਾਹੀਦੀ ਹੈ ਜੋ ਕਿਸੇ ਨੂੰ ਠੇਸ ਪਹੁੰਚਾਉਣ ਵਾਲੀ ਹੋਵੇ। ਜੇ ਅੰਦਰਲਾ ਘਰ ਤੁਹਾਡਾ ਵਧੀਆ ਬਣ ਗਿਆ ਤੇ ਬਾਹਰਲਾ ਘਰ ਤੁਹਾਡਾ ਜਿਹੜਾ ਹੈ ਆਟੋਮੈਟਿਕ ਵਧੀਆ ਹੋ ਜਾਵੇਗਾ। ਇਸ ਲਈ ਸਭ ਤੋਂ ਪਹਿਲਾਂ ਅੰਦਰਲੇ ਘਰ ਉੱਤੇ ਕੰਮ ਕਰਨ ਦੀ ਲੋੜ ਹੈ। ਬਾਹਰਲਾ ਜਿਹੜਾ ਘਰ ਹੈ ਉਹ ਤਾਂ ਆਪ ਹੀ ਪਵਿੱਤਰ ਹੋ ਜਾਵੇਗਾ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭਨਾਂ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਣ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।